ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਤੁਹਾਡੇ ਨਾਲ ਸਿਰਫ ਮੋਢੇ ਦੀ ਕਾਟ ਸ਼ੇਅਰ ਕਰਾਂਗੇ, ਕਿਉਂਕਿ ਮੈਨੂੰ ਮੇਰੀਆਂ ਭੈਣਾਂ ਦੇ ਬਹੁਤ ਮੈਸੇਜ ਆ ਰਹੇ ਸੀ। ਇੱਕ ਤਾਂ ਮੋਢੇ ਦੀ ਕਾਟ 'ਚ ਉਹਨਾਂ ਨੂੰ ਕਨਫਿਊਜ਼ਨ ਆ ਗਈ, ਇੱਕ ਮੇਰੀ ਭੈਣ ਦਾ ਆਇਆ ਸੀ ਜੀ ਬਾਂਹ ਦੀ ਕਾਟ ਪਿੱਛੇ। ਇਹ ਮਤਲਬ ਕਿ ਵੀਡੀਓ ਮੇਰੀ ਪਹਿਲਾਂ ਪਾਈ ਹੋਈ ਆ, ਅੱਜ ਤੁਹਾਡੇ ਕਰਕੇ ਆਪਾਂ ਇਹ ਵੀਡੀਓ ਦੁਬਾਰਾ ਫੇਰ ਰਿਪੀਟ ਕਰ ਰਹੇ ਹਾਂਗੇ। ਦੇਖੋ ਜੀ, ਆਹ ਆਪਣਾ ਕੱਪੜਾ ਗਾ, ਇਹਦੇ ਉੱਤੇ ਆਪਾਂ ਪਾਵਾਂਗੇ ਜੀ ਉੱਨੀ ਇੰਚ ਕਾਟ, ਉੱਨੀ ਇੰਚ ਬ੍ਰੈਸਟ ਵਾਲਿਆਂ ਦੀ ਕਾਟ ਪਾ ਕੇ ਦਿਖਾਵਾਂਗੇ ਤੁਹਾਨੂੰ। ਦੇਖੋ, ਸਭ ਤੋਂ ਪਹਿਲਾਂ ਜਿਹੜਾ ਤੀਰਾ ਗਾ, ਤੀਰਾ ਲੈਣਾ ਜੀ ਆਪਾਂ ਸਾਢੇ ਛੇ ਇੰਚ। ਆ ਲਓ ਜੀ, ਤੀਰਾ ਸਾਢੇ ਛੇ ਇੰਚ ਤੇ ਜਿਹੜਾ ਨੀਚੇ ਨੂੰ ਮੋਢਾ ਗਾ, ਮੋਢਾ ਲਵਾਂਗੇ ਜੀ ਆਪਾਂ ਸਾਢੇ ਸੱਤ, ਸਾਢੇ ਛੇ, ਸਾਢੇ ਸੱਤ। ਤੇ ਜਿਹੜਾ ਇੱਥੇ ਆਪਾਂ ਸਾਢੇ ਛੇ ਲਿਆ ਗਾ, ਇੱਥੇ ਜੀ ਆਪਾਂ ਇਹ ਛੇ ਲਵਾਂਗੇ, ਅੱਧਾ ਇੰਚ ਆਪਾਂ ਘਟਾ ਲੈਣਾ ਗਾ। ਅੱਧਾ ਇੰਚ ਘਟਾਉਣ ਤੋਂ ਬਾਅਦ ਆਪਾਂ ਐਦਾਂ ਇੱਕ ਬਾਕਸ ਰੈਡੀ ਕਰ ਲੈਣਾ। ਆ ਦੇਖੋ ਜੀ, ਇਸ ਤਰ੍ਹਾਂ ਬਾਕਸ ਰੈਡੀ ਹੋ ਗਿਆ। ਠੀਕ ਹੈ ਜੀ, ਇੱਥੋਂ ਆਪਣਾ ਸਾਢੇ ਛੇ, ਇੱਥੋਂ ਛੇ। ਹੁਣ ਆਪਾਂ ਤੁਹਾਨੂੰ ਕਾਟ ਪਾ ਕੇ ਦਿਖਾਵਾਂਗੇ। ਦੇਖੋ, ਇੱਥੋਂ ਪਾਉਣੀ ਆ ਆਪਾਂ ਅੱਧਾ ਇੰਚ ਦੀ ਕਾਟ, ਇਹ ਪਾਉਣੀ ਬਹੁਤ ਜ਼ਰੂਰੀ ਹੈਗੀ, ਨਹੀਂ ਜਿਹੜੇ ਆਪਣੇ ਮੋਢੇ ਨੇ ਇਹ ਡਿੱਗਦੇ ਰਹਿੰਦੇ ਨੇ। ਹੁਣ ਪਾਵਾਂਗੇ ਜੀ ਆਪਾਂ ਇੱਥੋਂ ਮੋਢੇ ਵਾਲੀ ਕਾਟ, ਜਿਹੜੀ ਫਰੰਟ ਵਾਲੀ ਆ ਇਹ ਪਾਵਾਂਗੇ ਜੀ ਆਪਾਂ ਇੱਕ ਇੰਚ ਤੇ, ਜਿਹੜੀ ਜੀ ਬੈਕ ਵਾਲੀ ਹੈਗੀ ਇਹ ਪਾਵਾਂਗੇ ਜੀ ਆਪਾਂ ਦੋ ਇੰਚ। ਠੀਕ ਹੈ ਜੀ, ਆ ਇੱਕ ਇੰਚ ਤੇ ਤੇ ਆ ਦੋ ਇੰਚ ਤੇ। ਤੇ ਜਿਹੜੀ ਆਪਣੀ ਹੁਣ ਇਹ ਗੁਲਾਈ ਪੈਣੀ ਆ, ਇਹ ਪਊਗੀ ਆਪਣੀ ਬ੍ਰੈਸਟ ਦੇ ਹਿਸਾਬ 'ਚ। ਜਿੱਦਾਂ ਇਹਨਾਂ ਦੀ ਦੇਖੋ ਜੀ ਬ੍ਰੈਸਟ ਹੈਗੀ ਆ ਉੱਨੀ ਇੰਚ ਆ, ਆਪਾਂ ਉੱਨੀ ਦਾ ਹਾਫ ਕਰ ਲੈਣਾ ਇਸ ਤਰ੍ਹਾਂ। ਉੱਨੀ ਦਾ ਹਾਫ ਆਇਆ ਜੀ ਸਾਢੇ ਨੌ ਇੰਚ। ਆਪਾਂ ਦੇਖੋ ਇੱਥੇ ਕੁਛ ਨਹੀਂ ਵਧਾਉਣਾ ਘਟਾਉਣਾ, ਪੂਰਾ ਸਾਢੇ ਨੌ ਇੰਚ ਤੇ ਆਪਾਂ ਮਾਰਕ ਕਰ ਲੈਣਾ ਇਸ ਤਰ੍ਹਾਂ। ਇਹ ਮਾਰਕ ਕਰਨ ਤੋਂ ਬਾਅਦ ਆਪਾਂ ਜੀ ਇਹਦਾ ਸਾਢੇ ਤਿੰਨ ਆ ਗਿਆ, ਸਾਢੇ ਤਿੰਨ ਦਾ ਅੱਧ ਕਰ ਲੈਣਾ। ਆ ਲਓ ਜੀ, ਜਿੰਨਾ ਇਹ ਆ ਗਿਆ, ਇਹ ਹੈਗਾ ਜੀ ਪੌਣੇ ਕੁ ਦੋ ਇੰਚ, ਉਨੇ ਹੀ ਆਪਾਂ ਜੀ ਇੱਥੇ ਮਾਰਕ ਕਰ ਲੈਣਾ। ਠੀਕ ਆ ਜੀ, ਜਿਹੜੀ ਪਿਛਲੀ ਕਾਟ ਆ ਗਈ ਗਲਾਈ ਦੇਣੀ ਆ, ਇਹ ਆਪਾਂ ਪਾਵਾਂਗੇ ਜੀ ਸਾਢੇ ਪੰਜ ਇੰਚ ਤੇ। ਹੁਣ ਆਪਾਂ ਤੁਹਾਨੂੰ ਇਹਦੀ ਗਲਾਈ ਦੇ ਕੇ ਦਿਖਾਉਣੇ ਆ। ਆ ਲਓ ਜੀ, ਆ ਹੋ ਗਈ ਫਰੰਟ ਵਾਲੀ।
ਆ ਦੇਖੋ ਜੀ, ਆਹ ਪੈ ਗਈ ਆਪਣੀ ਮੋਢੇ ਦੀ ਕਾਟ। ਮੇਰੀ ਇੱਕ ਭੈਣ ਦਾ ਅੱਜ ਮੈਸੇਜ ਆਇਆ ਸੀ ਵੀ ਦੀਦੀ, ਹਰ ਇੱਕ ਸਾਈਜ਼ 'ਚ ਆਪਾਂ ਇੱਕ ਇੰਚ ਦੀ ਤੇ ਪਿੱਛੇ ਦੋ ਇੰਚ ਦੀ ਕਾਟ ਪਾਉਣੀ ਆ। ਦੇਖੋ ਜੀ, ਮੈਂ ਹਰ ਇੱਕ ਸਾਈਜ਼ 'ਚ ਫਰੰਟ ਵਾਲੀ ਇੱਕ ਇੰਚ ਦੀ ਤੇ ਜਿਹੜੀ ਬੈਕ ਵਾਲੀ ਹੈ ਦੋ ਇੰਚ ਦੀ। ਜੇ ਕੋਈ ਬਹੁਤ ਹੀ ਜ਼ਿਆਦਾ ਹੈਵੀ ਨਾਪ ਦਾ ਸੂਟ ਆ, ਜਿੱਦਾਂ ਪੱਚੀ ਇੰਚ ਬ੍ਰੈਸਟ ਜਾਂ ਛੱਬੀ ਇੰਚ ਬ੍ਰੈਸਟ, ਜੇ ਇੰਨੇ ਹੈਵੀ ਸਾਈਜ਼ ਦਾ ਕੋਈ ਸੂਟ ਹੈਗਾ, ਉਹਦੇ ਵਿੱਚ ਜੀ ਆਪਾਂ ਫਰੰਟ ਵਾਲੀ ਕਾਟ ਡੇਢ ਇੰਚ ਦੀ ਪਾਉਣੀ ਹੈਗੀ, ਠੀਕ ਆ ਜੀ। ਤੇ ਜਿਹੜੀ ਪਿਛਲੀ ਹੈਗੀ ਉਹ ਹੋ ਜੂ ਜੀ ਤਿੰਨ ਇੰਚ ਦੀ, ਠੀਕ ਆ ਜੀ। ਨਾਰਮਲ ਨਾਰਮਲ ਸੂਟਾਂ 'ਚ, ਨਾਰਮਲ ਸਾਈਜ਼ਾਂ 'ਚ ਜਿੱਦਾਂ ਹੋ ਗਿਆ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਠੀਕ ਹੈ ਜੀ, ਇੱਥੇ ਤੱਕ ਜਿਹੜੀ ਆਹ ਕਾਟ ਆ ਗਈ ਆਪਾਂ ਇੱਕ ਮੈਂ ਇੱਕ ਇੰਚ ਤੇ ਫਰੰਟ ਵਾਲੀ ਤੇ ਜਿਹੜੀ ਪਿਛਲੀ ਆ ਦੋ ਇੰਚ ਤੇ। ਕੋਈ ਬਹੁਤ ਹੀ ਹੈਵੀ ਸਾਈਜ਼ ਦਾ, ਮਤਲਬ ਕਿ ਜਿਨ੍ਹਾਂ ਮੇਰੀਆਂ ਭੈਣਾਂ ਦੀ ਇੱਥੋਂ ਛਾਤੀ ਕਾਫੀ ਭਾਰੀ ਹੁੰਦੀ ਹੈਗੀ, ਸਿਰਫ ਉਹ ਸਾਈਜ਼ 'ਚ ਜਿਹੜੀ ਫਰੰਟ ਵਾਲੀ ਕਾਟ ਆ ਗਈ ਉਹ ਪਊਗੀ ਜੀ ਡੇਢ ਇੰਚ ਤੇ, ਤੇ ਜਿਹੜੀ ਪਿਛਲੀ ਹੈਗੀ ਉਹ ਪਊਗੀ ਤਿੰਨ ਇੰਚ ਤੇ, ਠੀਕ ਆ ਜੀ। ਤੇ ਦੂਸਰੀ ਗੱਲ, ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆਂਗੇ। ਕਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਬਾਂਹ ਦੀ ਕਟਿੰਗ ਕਰਕੇ ਦਿਖਾਵਾਂਗੇ। ਨਾਰਮਲ ਹਰ ਇੱਕ ਸਾਈਜ਼ 'ਚ ਜਿਹੜੀ ਆਪਣੀ ਮੋਢੇ ਦੀ ਕਾਟ ਆ ਗਈ, ਫਰੰਟ ਵਾਲੀ ਇੱਕ ਇੱਕ ਇੰਚ ਤੇ, ਤੇ ਜੀ ਜਿਹੜੀ ਬੈਕ ਵਾਲੀ ਹੈਗੀ ਉਹ ਦੋ ਇੰਚ ਤੇ। ਜੇ ਕੋਈ ਜ਼ਿਆਦਾ ਹੈਵੀ ਆ, ਪੱਚੀ ਛੱਬੀ ਇੰਚ ਬ੍ਰੈਸਟ ਵਾਲਾ ਨਾਪ ਆਗਾ, ਉਹਦੇ ਵਿੱਚ ਜੀ ਆਪਾਂ ਡੇਢ ਇੰਚ ਤੇ ਕਾਟ ਪਾਉਣੀ ਹੈਗੀ। ਆਹ ਦੇਖੋ ਜੀ, ਆਹ ਗਾ ਆਪਣਾ ਬਾਹਾਂ ਦਾ ਕੱਪੜਾ, ਠੀਕ ਹੈ ਜੀ। ਇਹ ਬਾਂਹ ਦੀ ਕਟਿੰਗ ਵੀ ਆਪਾਂ ਤੁਹਾਨੂੰ ਦੁਬਾਰਾ ਤਾਂ ਕਰਕੇ ਦਿਖਾਈ ਅੱਜ, ਇੱਕ ਮੇਰੀ ਭੈਣ ਦਾ ਪਵਨ ਨਾਮ ਦੀ ਆਈਡੀ ਤੋਂ ਮੈਸੇਜ ਆਇਆ ਸੀ ਵੀ ਦੀਦੀ ਵੀ ਹਰ ਇੱਕ ਸਾਈਜ਼ 'ਚ ਵੀ ਜਿਹੜੀ ਆਪਣੀ ਮੋਢੇ ਦੀ ਕਾਟ ਆ ਗਈ ਉੱਪਰੋਂ ਢਾਈ ਇੰਚ ਤੋਂ ਤੇ ਨੀਚੇ ਤੋਂ ਤਿੰਨ ਇੰਚ ਤੋਂ ਹੀ ਪਾਉਣੀ ਆ। ਹਾਂਜੀ ਭੈਣੇ, ਹਰ ਇੱਕ ਸਾਈਜ਼ 'ਚ ਜਿਹੜੀ ਆਹ ਵਾਲੀ ਕਾਟ ਆ ਉੱਪਰੋਂ ਢਾਈ ਇੰਚ ਤੇ ਨੀਚੇ ਤੋਂ ਤਿੰਨ ਇੰਚ। ਦੇਖੋ ਜੀ, ਮੈਂ ਹਰ ਇੱਕ ਸਾਈਜ਼ 'ਚ ਨੀਚੇ ਤੋਂ ਇੱਥੋਂ ਤਿੰਨ ਇੰਚ ਤੇ ਉੱਪਰੋਂ ਢਾਈ ਇੰਚ 'ਚ ਪਾਉਣੀ ਆ, ਤੇ ਕਦੇ ਵੀ ਮੇਰੀ ਬਾਂਹ ਦੇ ਵਿੱਚ ਕੋਈ ਵਲ ਨਹੀਂ ਪਏ ਹੈਗੇ ਜਾਂ ਬਾਂਹ ਜੜਨ 'ਚ ਪ੍ਰੋਬਲਮ ਨਹੀਂ ਆਈ ਜਾਂ ਕਿਸੇ ਵੀ ਸਾਈਜ਼ 'ਚ ਬਾਂਹ 'ਚ ਇੱਦਾਂ ਕਾਟ ਪਾਉਣ ਤੋਂ ਬਾਅਦ ਕਦੇ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਬਾਂਹ ਦਾ ਨਾਪ ਕਿੱਦਾਂ ਲੈਣਾ। ਦੇਖੋ ਜੀ, ਇਹ ਕੱਪੜਾ ਗਾ ਆਪਣਾ ਦਸ ਤੋਂ ਥੋੜਾ ਜਿਹਾ ਘੱਟ ਹੈਗਾ, ਦਸ ਇੰਚ ਕੱਪੜਾ, ਯਾਨੀ ਵੀਹ ਇੰਚ ਹੋ ਗਿਆ ਸਾਰਾ। ਇਹ ਡਬਲ ਤਹਿ 'ਚ ਵਸਾਇਆ ਹੋਇਆ। ਜਦੋਂ ਨਾ ਆਪਾਂ ਬਾਂਹ ਦਾ ਨਾਪ ਲੈਣਾ, ਦੇਖੋ ਜੀ ਇੰਨਾ ਕੁ ਤਾਂ ਆਪਣਾ ਸਿਲਾਈ 'ਚ ਆ ਜਾਂਦਾ ਉੱਪਰ। ਇੱਥੇ ਆਪਾਂ ਨਾ ਅੱਗੇ ਵਾਲੀ ਜਿਹੜੀ ਕਾਟ ਪਾਈ ਹੋਈ ਆ, ਆਪਾਂ ਫਰੰਟ ਵਾਲਾ ਮੋਢਾ ਨਾਪਣਾ, ਆਪਾਂ ਪਿਛਲਾ ਨਹੀਂ ਨਾਪਣਾ। ਇੱਥੇ ਇੰਚੀ ਟੇਪ ਰੱਖ ਲੈਣਾ।
ਐਦਾਂ ਘੁਮਾਈ ਜਾਣਾ। ਦੇਖੋ, ਇੱਥੇ ਉਂਗਲ ਰੱਖ ਲਓ, ਫੇਰ ਇੱਥੇ ਉਂਗਲ ਰੱਖ ਲਓ, ਐਦਾਂ। ਦੇਖੋ, ਮੋਢਾ ਆਪਣਾ ਨੌਂ ਤੋਂ ਆ ਇੱਕ ਪੁਆਇੰਟ ਘੱਟ ਆ, ਨੌਂ ਹੀ ਲਾ ਲਓ, ਨੌਂ ਇੰਚ ਆਪਣਾ ਮੋਢਾ ਤਿਆਰ ਹੈਗਾ। ਠੀਕ ਹੈ ਜੀ, ਉੱਨੀ ਇੰਚ ਬ੍ਰੈਸਟ ਵਾਲਿਆਂ ਦਾ। ਹੁਣ ਜਦੋਂ ਇਹ ਆਪਾਂ ਨਾਪਿਆ, ਦੁਬਾਰਾ ਫੇਰ ਦੱਸਦੇ ਆ ਜੀ, ਆਹ ਸਾਈਜ਼ ਨਹੀਂ ਨਾਪਣਾ ਹੈਗਾ, ਇੱਥੋਂ ਨਹੀਂ ਮੋਢਾ ਨਾਪਣਾ, ਆਪਾਂ ਫਰੰਟ ਤੋਂ ਮੋਢਾ ਨਾਪਣਾ, ਜਿੱਥੋਂ ਆਪਣੀ ਮੂਹਰਲੀ ਕਾਟ ਪਾਈ ਹੋਈ ਆ, ਮੂਹਰਲੇ ਪੱਲੇ ਦੀ ਕਾਟ ਪਾਈ ਹੋਈ ਹੈ, ਇੱਥੋਂ ਮੋਢਾ ਨਾਪਣਾਗਾ। ਇਹ ਆਇਆ ਜੀ ਨੌਂ ਇੰਚ। ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਾਉਣਾ, ਆਪਾਂ ਲਾਉਣਾਗਾ ਸਾਢੇ ਅੱਠ ਇੰਚ ਤੇ। ਆ ਲਓ ਜੀ, ਅੱਧਾ। ਆ ਦੇਖੋ ਜੀ, ਹੁਣ ਆਪਾਂ ਨੇ ਇੱਧਰ ਨੂੰ ਤਿੰਨ ਇੰਚ ਦੀ ਕਾਟ ਪਾਉਣੀ ਹੈ। ਦੇਖੋ ਜੀ, ਹਰ ਇੱਕ ਸਾਈਜ਼ 'ਚ ਕੋਈ ਮੇਰੀ ਭੈਣ ਮੋਟੀ ਆ, ਕੋਈ ਪਤਲੀ ਆ, ਹੈਵੀ ਸਾਈਜ਼ ਆ, ਨਾਰਮਲ ਸਾਈਜ਼ ਆ, ਉਹਦੇ ਵਿੱਚ ਜਿਹੜੀ ਇੱਧਰ ਨੂੰ ਕਾਟ ਆ ਜੀ, ਇਹ ਤਿੰਨ ਇੰਚ ਤੇ ਪਊਗੀ। ਤੇ ਜਿਹੜੀ ਆਪਾਂ ਇੱਧਰ ਨੂੰ ਬਾਂਹ ਦਾ ਨਿਸ਼ਾਨ ਲਾਉਣਾਗਾ, ਇਹ ਜਿੰਨਾ ਆਪਣਾ ਇੱਥੋਂ ਮੋਢਾ ਗਾ, ਇਹ ਮੋਢਾ ਆਇਆ ਸੀ ਨੌਂ ਇੰਚ, ਆਪਾਂ ਅੱਧਾ ਇੰਚ ਘਟਾ ਕੇ ਲਾਉਣਾ, ਸਾਢੇ ਅੱਠ ਤੇ ਲਾਇਆ। ਤੇ ਜਿਹੜੀ ਉੱਪਰੋਂ ਆਪਾਂ ਗਲਾਈ ਦੇਣੀ ਆ, ਇਹ ਦਵਾਂਗੇ ਜੀ ਢਾਈ ਇੰਚ ਤੇ ਉੱਪਰ ਨਿਸ਼ਾਨ ਲਾਵਾਂਗੇ। ਹੁਣ ਆਪਾਂ ਜੀ ਆਹ ਵਾਲੇ ਪੁਆਇੰਟ ਤੋਂ ਇਹਦੇ ਨਾਲ ਐਦਾਂ ਇੰਚੀ ਟੇਪ ਨੂੰ ਮਿਲਾ ਲੈਣਾ। ਦੇਖੋ, ਇਹ ਆਇਆਗਾ ਸੇ ਤੋਂ ਥੋੜਾ ਕੁ ਉੱਪਰ ਆਗਾ। ਆਪਾਂ ਐਦਾਂ ਇੰਚੀ ਟੇਪ ਨੂੰ ਫੋਲਡ ਕਰ ਲਓ, ਇਹਦਾ ਹਾਫ ਕਰ ਲੈਣਾ ਆਪਾਂ। ਠੀਕ ਆ ਜੀ, ਇਹਦਾ ਹਾਫ ਕਰ ਲਿਆ ਤੇ ਇੱਥੇ ਇੱਕ ਲਾਈਨ ਬਣਾ ਲਓ ਐਦਾਂ। ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜੀ ਆਪਾਂ ਬਾਂਹ ਦੀ ਕਾਟ ਪਾਉਣੀ ਦੱਸਾਂਗੇ। ਹੁਣ ਦੇਖੋ, ਆਹ ਲਾਈਨ ਬਣਾ ਲਈ, ਐਦਾਂ ਸੈਂਟਰ ਵੀ ਕਰ ਲਿਆ। ਹੁਣ ਆਪਾਂ ਕੀ ਕਰਨਾ, ਦੇਖੋ ਆਪਾਂ ਆਹ ਵਾਲੀ ਕਾਟ ਕਿੰਨੀ ਪਾਈ ਸੀ, ਇੱਕ ਇੰਚ ਦੀ, ਇੱਕ ਇੰਚ ਦੀ ਕਾਟ ਪਾਈ ਹੈ ਨਾ, ਤਾਂ ਜਿਹੜੀ ਬਾਂਹ ਦੀ ਕਾਟ ਆ ਆਪਾਂ ਇਹ ਵੀ ਇੱਕ ਇੰਚ ਦੀ ਪਾਉਣੀ ਆ। ਇਹ ਇੱਕ ਇੰਚ ਦੀ ਕਿਵੇਂ ਪਾਉਣੀ ਆ? ਇਹ ਜਿਹੜਾ ਅੱਧਾ ਇੱਧਰ ਕਰ ਲੈਣਾ, ਅੱਧਾ ਇੰਚ ਇੱਧਰਲੀ ਸਾਈਡ, ਅੱਧਾ ਇੰਚ ਇੱਧਰਲੀ ਸਾਈਡ, ਇਹ ਹੋ ਗਿਆ ਨਾ ਜੀ ਇੱਕ ਇੰਚ। ਐਦਾਂ ਆਪਾਂ ਇੱਕ ਇੰਚ ਪੂਰਾ ਕਰਨਾ। ਦੇਖੋ, ਆ ਲਓ, ਇੱਕ ਇੰਚ ਹੋ ਗਿਆ, ਇੱਕ ਇੰਚ ਆ ਹੋ ਗਿਆ, ਇੱਕ ਇੰਚ ਆ ਹੋ ਗਿਆ। ਜਿੰਨੀ ਆਪਾਂ ਇੱਕ ਇੰਚ ਦੀ ਕਾਟ ਪਾਵਾਂਗੇ, ਜਦੋਂ ਫਿਰ ਇੱਕ ਇੰਚ ਦੀ ਕਾਟ ਆਪਾਂ ਬਾਂਹ 'ਚ ਸੇਮ ਹੀ ਕਾਟ ਪਾਵਾਂਗੇ, ਤਾਂ ਆਪਣੀ ਕਦੇ ਵੀ ਮੋਢੇ ਦੇ ਵਿੱਚ ਝੋਲ ਨਹੀਂ ਪਊਗਾ, ਬਾਂਹ ਨੂੰ ਖਿੱਚ ਨਹੀਂ ਪਊਗੀ। ਹੁਣ ਆਪਾਂ ਤੁਹਾਨੂੰ ਕਾਟ ਪਾ ਕੇ ਦਿਖਾਉਣੇ ਆ। ਦੇਖੋ, ਇੱਥੇ ਚਾਕ ਰੱਖ ਲੈਣਾ, ਚਾਕ ਰੱਖ ਕੇ ਲਓ ਜੀ, ਆ ਪੈ ਗਈ ਪਿਛਲੀ ਕਾਟ। ਹੁਣ ਆਪਾਂ ਪਾਵਾਂਗੇ ਫਰੰਟ ਵਾਲੀ। ਲਓ ਜੀ, ਦੇਖੋ ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਜੇ ਜਦੋਂ ਤੁਸੀਂ ਕਾਟ ਪਾਉਣੇ ਹੋ, ਜੇ ਆ ਪੱਤੇ ਦੀ ਸ਼ੇਪ, ਲੀਫ ਦੀ ਸ਼ੇਪ ਤਿਆਰ ਹੁੰਦੀ ਹੈਗੀ, ਤਾਂ ਤੁਹਾਡੀ ਜਿਹੜੀ ਕਾਟ ਆ ਉਹ ਬਿਲਕੁਲ ਸਹੀ ਪਈ ਹੋਈ ਹੈ ਜੀ। ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆ।
ਇੱਥੋਂ ਜੀ ਬਿਲਕੁਲ ਗੋਲਾਈ 'ਚ ਕੱਟਣਾ ਆਹ ਵਾਲੀ ਜਗ੍ਹਾ ਤੋਂ। ਲਓ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ, ਜਦੋਂ ਮੈਂ ਬਾਂਹ ਦੇ ਵਿੱਚ ਕਾਟ ਪਾਉਣੀ ਆ ਤਾਂ ਉਹ ਮੇਰੀ ਦੋਵੇਂ ਫਰੰਟ ਵਾਲੇ ਪਾਸੇ ਨਹੀਂ ਆਉਂਦੀ, ਉਹ ਜੀ ਕਿਉਂ ਨਹੀਂ ਆਉਂਦੀ, ਉਹ ਤੁਹਾਨੂੰ ਦੱਸਦੇ ਆ। ਦੇਖੋ, ਆਪਾਂ ਕੱਪੜਾ ਤੁਹਾਨੂੰ ਖੋਲ ਕੇ ਦਿਖਾਉਣੇ ਆ। ਜਿੱਦਾਂ ਆਹ ਵਾਲਾ ਕੱਪੜਾ ਨਾ, ਆ ਦੇਖੋ, ਆਪਾਂ ਪਹਿਲਾਂ ਸਹੀ, ਆ ਦੇਖੋ ਜੀ, ਪਹਿਲਾਂ ਆਪਾਂ ਤਾਈਓ ਕੱਪੜਾ ਸਹੀ ਨਹੀਂ ਸੀ ਰੱਖਿਆ ਵੀ ਮੇਰੀ ਭੈਣ ਨੂੰ ਸਮਝਾ ਸਕਾਂ ਮੈਂ। ਦੇਖੋ ਭੈਣੇ, ਤੁਹਾਡੀ ਬਾਂਹ ਦੀ ਕਾਟ ਤਾਂ ਨਹੀਂ ਸਹੀ ਆਉਂਦੀ। ਦੇਖੋ, ਆਹ ਵਾਲਾ ਹਿੱਸਾ ਵੀ ਉਲਟਾ ਗਾ, ਆ ਵੀ ਉਲਟਾ, ਇਹ ਦੋਵਾਂ ਨੂੰ ਆਪਾਂ ਨੇ ਆਪਸ ਵਿੱਚ ਮਿਲਾ ਲੈਣਾ, ਜਾਂ ਫਿਰ ਆਹ ਵਾਲਾ ਪਾਸਾ ਵੀ ਸਿੱਧਾ, ਆਹ ਵਾਲਾ ਪਾਸਾ ਵੀ ਸਿੱਧਾ ਗਾ ਪ੍ਰਿੰਟ ਦਾ, ਇਹਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ। ਠੀਕ ਆ ਜੀ। ਜੇ ਦੋਵੇਂ ਐਦਾਂ ਹੋਣਗੇ ਕੱਪੜੇ, ਦੇਖੋ ਆਹ ਸਿੱਧਾ ਹੋ ਗਿਆ ਪ੍ਰਿੰਟ ਵਾਲਾ, ਆਹ ਉਲਟਾ ਹੋ ਗਿਆ। ਠੀਕ ਹੈ ਜੀ। ਫਿਰ ਕੀ ਹੋਊਗਾ ਜੀ, ਜਿਹੜੀ ਕਾਟ ਆ ਗਈ ਇੱਕ ਪਿੱਛੇ ਚਲੀ ਜਾਊਗੀ, ਇੱਕ ਅੱਗੇ ਚਲੀ ਜਾਊ। ਜੇ ਦੋਵੇਂ ਕਾਟਾਂ ਆਪਾਂ ਫਰੰਟ ਦੇ ਪੱਲੇ 'ਚ ਹੀ ਲੈ ਕੇ ਆਉਣੀਆਂ ਨੇ ਤਾਂ ਕੱਪੜਾ ਆਪਾਂ ਮਤਲਬ ਜਿਹੜੇ ਆਪਣੇ ਆਹ ਪਾਸੇ ਨੇ ਇਹ ਐਦਾਂ ਮਿਲਾਉਣੇ ਨੇ। ਆਹ ਦੇਖੋ, ਆਹ ਵੀ ਉਲਟਾ ਤੇ ਆਹ ਵੀ ਉਲਟਾ ਜੀ, ਇਸ ਤਰ੍ਹਾਂ ਵਸਾਉਣੇ ਨੇ। ਆ ਲਓ ਜੀ। ਜੇ ਆਪਣੇ ਮਤਲਬ ਕਿ ਜਿਹੜਾ ਪ੍ਰਿੰਟ ਵਾਲਾ ਪਾਸਾ ਉਹ ਸਹੀ ਹੋਊਗਾ ਤਾਂ ਕਦੇ ਵੀ ਕਾਟ ਆਪਣੀ ਅੱਗੇ ਪਿੱਛੇ ਨਹੀਂ ਹੋਊਗੀ। ਹੁਣ ਆਪਾਂ ਕੀ ਕਰਨਾ, ਦੇਖੋ ਦੋ ਪੱਲੇ ਆਪਾਂ ਪਿੱਛੇ ਛੱਡ ਦੇਣੇ ਆ। ਦੇਖੋ ਇੱਕ ਦੋ ਆ ਛੱਡ ਤੇ ਦੋ ਪੱਲੇ ਚੱਕ ਲੈਣੇ ਆ। ਦੋ ਪੱਲੇ ਚੱਕ ਕੇ ਜੀ ਉਹਦੇ ਵਿੱਚ ਆਪਾਂ ਆਹ ਫਰੰਟ ਵਾਲੀ ਕਾਟ ਪਾ ਦੇਣੀ ਆ ਇਸ ਤਰ੍ਹਾਂ। ਉਹ ਦੇਖੋ ਜੀ, ਆਹ ਪੈ ਗਈ ਆਪਣੀ ਫਰੰਟ ਵਾਲੀ ਕਾਟ। ਠੀਕ ਆ ਜੀ। ਹੁਣ ਆਪਾਂ ਤੁਹਾਨੂੰ ਨਾਪ ਕੇ ਵੀ ਦਿਖਾਉਣੇ ਆਂਗੇ ਵੀ ਕਿੱਦਾਂ ਆਪਣਾ ਨਾਪ ਪੂਰਾ ਆਊਗਾ। ਆਹ ਦੇਖੋ ਜੀ, ਆਪਾਂ ਫਰੰਟ ਵਾਲੀ ਕਾਟ ਵੀ ਪਾਤੀ ਮੋਢੇ ਦੀ। ਠੀਕ ਆ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਵੀ ਆਪਣਾ ਨਾ ਜਦੋਂ ਆਪਾਂ ਇਸ ਤਰ੍ਹਾਂ ਮੋਢੇ ਦੀ ਕਟਿੰਗ ਕਰਦੇ ਆ, ਇਸ ਤਰ੍ਹਾਂ ਮੋਢੇ ਦਾ ਨਾਪ ਲੈ ਕੇ ਆਪਾਂ ਬਾਂਹ ਦੀ ਕਟਿੰਗ ਕਰਦੇ ਆ, ਕਦੇ ਵੀ ਜਿਹੜਾ ਆਪਣਾ ਕੱਪੜਾ ਉਹ ਨਾ ਸਿਲਾਈ ਕਰਨ ਟਾਈਮ ਵੱਧਦਾ ਘਟਦਾ ਨਹੀਂ ਹੈਗਾ। ਦੇਖੋ, ਆਹ ਸੀ ਆਪਣੀ ਫਿਟਿੰਗ ਵਾਲੀ ਸਿਲਾਈ, ਆਹ ਸੀ ਆਪਣੀ ਜੀ ਬਾਂਹ ਦੀ ਫਿਟਿੰਗ ਵਾਲੀ ਸਿਲਾਈ। ਆਹ ਦੇਖੋ, ਆ ਉੱਪਰ ਆ ਇੱਥੇ ਸਿਲਾਈ ਵੱਜ ਜਾਣੀ ਆ। ਜਦੋਂ ਆਪਾਂ ਨਾ ਮਤਲਬ ਕਿ ਬਾਂਹ ਨੂੰ ਜੜਾਂਗੇ, ਆਪਣਾ ਕੱਪੜਾ ਕਦੇ ਵੀ ਵਧੂ ਘਟੂਗਾ ਨਹੀਂ। ਦੂਸਰੀ ਗੱਲ ਦੇਖੋ, ਇਦਾਂ ਰੱਖ ਕੇ ਦੇਖੋ, ਆਹ ਵਾਲੀ ਸ਼ੇਪ ਇੱਕ ਆਈਜ਼ ਦੀ ਸ਼ੇਪ ਤਿਆਰ ਹੁੰਦੀ ਆ। ਦੇਖੋ ਜੀ, ਜੇ ਆਪਾਂ ਨਾ ਆਪਣੀ ਇਹ ਵਾਲੀ ਕਾਟ ਐਦਾਂ ਪਈ ਹੋਊਗੀ ਤਾਂ ਜਿਹੜੀ ਕਦੇ ਵੀ ਆਪਣੀ ਬਾਂਹ 'ਚ ਝੋਲ ਨਹੀਂ ਪੈਂਦਾ। ਤੇ ਦੂਸਰੀ ਗੱਲ, ਕਦੇ ਵੀ ਆਪਾਂ ਕੱਪੜੇ ਨੂੰ ਖਿੱਚ ਕੇ ਨਹੀਂ ਲਾਉਣਾ। ਜਦੋਂ ਆਪਾਂ ਸਿਲਾਈ ਲਾਉਣੀ ਆ ਤਾਂ ਆਹ ਵਾਲੀ ਸਿਲਾਈ, ਆਹ ਵਾਲੀ ਕਾਟ ਦੇਖੋ ਜਮੀ ਸੇਮ ਸੇਮ ਬਰਾਬਰ ਨੇ, ਇੰਨੇ ਹਿੱਸੇ 'ਚ ਇੰਨੇ ਹਿੱਸੇ 'ਚ ਬਰਾਬਰ ਨੇ। ਜੇ ਬਰਾਬਰ ਬਰਾਬਰ ਸਿਲਾਈ ਲੱਗੀ ਹੋਊਗੀ, ਕਦੇ ਵੀ ਆਪਣਾ ਗਲਾ ਪਿੱਛੇ ਨਹੀਂ ਜਾਊਗਾ, ਕਦੇ ਵੀ ਆਪਣੀ ਬਾਂਹ ਨੂੰ ਖਿੱਚ ਨਹੀਂ ਪਊਗੀ। ਠੀਕ ਹੈ ਜੀ। ਹੁਣ ਦੂਸਰੀ ਗੱਲ, ਆਪਾਂ ਤੁਹਾਨੂੰ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਲਗਾ ਕੇ ਦਿਖਾਉਣੇ ਆਂਗੇ।
ਫਿਟਿੰਗ ਵਾਲੀ ਮਾਰਕਿੰਗ ਕਰਕੇ ਦਿਖਾਉਣੇ ਆਗੇ। ਆ ਦੇਖੋ, ਜਿੱਦਾਂ ਆਪਣੀ ਬਾਂਹ ਗੀ, ਬਾਂਹ ਗੀ ਆਪਣੀ ਛੇ ਇੰਚ ਮੂਹਰੀ ਹੈਗੀ, ਆਪਾਂ ਇਹਨੂੰ ਆਹ ਵਾਲੀ ਸਿਲਾਈ ਦੇ ਨਾਲ ਇਦਾਂ ਮਿਲਾ ਲੈਣਾ ਤੇ ਇੰਨਾ ਰੱਖਾਂਗੇ ਜੀ ਆਪਾਂ ਐਕਸਟਰਾ ਮਾਰਜਨ। ਹਾਂਜੀ, ਠੀਕ ਹੈ ਜੀ। ਐਦਾਂ ਬਿਲਕੁਲ ਸਿੱਧੀ ਸਿਲਾਈ ਲੱਗੀ ਹੋਊਗੀ ਤਾਂ ਆਪਣੇ ਬਾਂਹ ਦੇ ਵਿੱਚ ਵਲ ਵੀ ਨਹੀਂ ਪੈਣਗੇ। ਦੇਖੋ, ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤੇ ਜਿਹੜੀਆਂ ਮੇਰੀਆਂ ਭੈਣਾਂ ਦੇ ਦੋ ਤਿੰਨ ਸਵਾਲ ਸੀਗੇ, ਦੇਖੋ ਜੀ, ਉਹ ਆਪਾਂ ਤੁਹਾਡੇ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਵੀ ਹਰ ਇੱਕ ਮਤਲਬ ਕਿ ਬਾਂਹ ਦੇ ਵਿੱਚ ਇੱਥੋਂ ਢਾਈ ਇੰਚ ਦੀ ਕਾਟ ਪੈਂਦੀ ਹੈ ਜੀ, ਇੱਥੋਂ ਤਿੰਨ ਇੰਚ ਦੀ ਕਾਟ ਪੈਂਦੀ ਆ ਤੇ ਇਸ ਤਰ੍ਹਾਂ ਜੀ ਮੋਢਾ ਨਾਪ ਕੇ ਬਾਂਹ ਦੀ ਕਟਿੰਗ ਕੀਤੀ ਜਾਂਦੀ ਹੈਗੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਸਾਰੀਆਂ ਭੈਣਾਂ ਦਾ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।